ਸਤ ਸ੍ਰੀ ਅਕਾਲ ਦੋਸਤੋ ਦੋਸਤੋ ਤੁਹਾਡੇ ਨਾਲ ਪੇਸ਼ ਕਰਨ ਜਾ ਰਿਹਾ ਹਾਂ ਆਪਣੀ ਲਿਖੀ ਹੋਈ ਰਚਨਾ ਬਚਪਨ ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਊੜਾ ਆੜਾ ਈੜੀ ਕਰਦੇ ਹੁੰਦੇ ਸੀ ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਊੜਾ ਆੜਾ ਈੜੀ ਕਰਦੇ ਹੁੰਦੇ ਸੀ ਅਸੀਂ ਖੇਡਦੇ ਹੁੰਦੇ ਸੀ ਨਾਲ ਹਾਨੀਆਂ ਹੁਣ ਆਉਂਦੀਆਂ ਨੇ ਜਾਂ ਤਾਂ ਉਹ ਪੁਰਾਣੀਆਂ ਹੋਣ ਆਉਂਦੀਆਂ ਨੇ ਜਾਦਾਂ ਪੁਰਾਣੀਆਂ ਹੋਣ ਆਉਂਦੀਆਂ ਨੇ ਜਾਦਾਂ ਪੁਰਾਣੀਆਂ ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ ਦਾਦੀ ਕੋਲ ਸੁਣਦੇ ਸੀ ਬੁਝਾਰਤਾਂ ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ ਦਾਦੀ ਕੋਲ ਸੁਣਦੇ ਸੀ ਬੁਝਾਰਤਾਂ ਮਿੱਠੀਆਂ ਸੀ ਦਾਦੀ ਦੀਆਂ ਉਹ ਕਹਾਣੀਆਂ ਹੁਣ ਆਉਂਣਾ ਨੇ ਜਾਦਾਂ ਪੁਰਾਣੀਆਂ ਹੁਣ ਆਉਂਦੀਆਂ ਨੇ ਜਾਦਾਂ ਪੁਰਾਣੀਆਂ ਮਾਪੇ ਸਾਨੂੰ ਰੁੱਸੇਆਂ ਮਣਾਉਂਦੇ ਸੀ ਹਰ ਇੱਕ ਰੀਤ ਸਾਡੀ ਪਗਾਉਂਦੇ ਸੀ ਮਾਪੇ ਸਾਨੂੰ ਸਿਆਣੂ ਮਣਾਉਂਦੇ ਸੀ ਹਰ ਇੱਕ ਰੀਤ ਸਾਡੀ ਪਗਾਉਂਦੇ ਸੀ ਪਿਓ ਦੇ ਸਿਰ ਤੇ ਬੜੀਆਂ ਮੋਜਾਂ ਮਾਣੀਆਂ ਹੁਣ ਆਉਂਦੀਆਂ ਨੇ ਜਾਦਾਂ ਪੁਰਾਣੀਆਂ ਹੁਣ ਆਉਂਦੀਆਂ ਨੇ ਜਾਦਾਂ ਉਹ ਪੁਰਾਣੀਆਂ ਹੁਣ ਆਉਂਦੀਆਂ ਨੇ ਜਦੋਂ ਪੁਰਾਣੀਆਂ ਅਸੀਂ 베ਰੀਆਂ ਦੇ ਪੇਰ ਖਾਂਦੇ ਹੁੰਦੇ ਸੀ ਗੰਨੇ ਚੁੱਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ ਅਸੀਂ 베ਰੀਆਂ ਦੇ ਪੇਰ ਖਾਂਦੇ ਹੁੰਦੇ ਸੀ ਗੰਨੇ ਚੁੱਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ ਤੋੜ ਕੇ ਛੱਲੀਆਂ ਘਰ ਲੈ ਆਣੀਆਂ ਹੁਣ ਆਉਂਦੀਆਂ ਨਹੀਂ ਜਦੋਂ ਪੁਰਾਣੀਆਂ ਹੁਣ ਆਉਂਦੀਆਂ ਨਹੀਂ ਜਦੋਂ ਪੁਰਾਣੀਆਂ ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ ਤੀਰਥ ਕਹਿੰਦਾ ਮੋੜ ਨਾਏ ਹੁਣ ਆਉਣਾ ਜੀ ਸਮਾਂ ਪਚਪਣ ਦਾ ਪੜਾ ਉਹ ਸੋਹਣਾ ਸੀ ਤੀਰਥ ਕਹਿੰਦਾ ਮੋੜ ਨਾਏ ਹੁਣ ਆਉਣਾ ਜੀ ਖੇਡਾਂ ਪਚਪਣ ਦੀਆਂ ਖੇਟਾਂ ਪਚਪਣ ਦੀਆਂ ਸਾਥੂ ਭੁੱਲੀਆਂ ਨਹੀਂ ਜਾਣੀਆਂ ਹੁਣ ਆਉਂਦੀਆਂ ਨੇ ਯਾਦਾਂ ਪੁਰਾਣੀਆਂ ਹੁਣ ਆਉਂਦੀਆਂ ਨੇ ਯਾਦਾਂ ਪੁਰਾਣੀਆਂ ਹੁਣ ਆਉਂਦੀਆਂ ਨੇ ਯਾਦਾਂ ਪੁਰਾਣੀਆਂ ਦੋਸਤੋ ਜੇ ਮੇਰੀ ਰਚਨਾ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਹੌਸਲਾ ਅਪਜਾਈ ਜਰੂਰ ਕਰਨੀ